ਬੀਤੇ ਦਿਨੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਬਠਿੰਡਾ ਅੱਗੇ ਪੱਕਾ ਮੋਰਚਾ ਸ਼ੁਰੂ ਕੀਤੇ ਜਾਣ ਨੂੰ ਨਾਕਾਮ ਕਰਦੇ ਹੋਏ ਪੰਜਾਬ ਸਰਕਾਰ ਨੇ ਵੱਡੀ ਗਿਣਤੀ 'ਚ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਵੱਖ-ਵੱਖ ਥਾਣਿਆਂ ਦੇ ਵਿੱਚ ਡੱਕਿਆ ਅਤੇ 200 ਤੋਂ ਉੱਪਰ ਵੱਧ ਜਿਹੜੇ ਝੂਠੇ ਪਰਚੇ ਦਰਜ ਕਰ ਦਿੱਤੇ ਗਏ। ਦੱਸ ਦਈਏ ਕਿ ਇਸ ਦੇ ਰੋਸ ਦੇ ਵਿੱਚ ਸਥਾਨਕ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਚੱਲ ਰਹੇ ਬੇਰੋਜ਼ਗਾਰ ਸਾਂਝੇ ਮੋਰਚੇ ਦੇ ਪੱਕੇ ਧਰਨੇ ਤੋਂ ਬੇਰੋਜ਼ਗਾਰਾਂ ਨੇ ਰੋਸ ਮਾਰਚ ਕਰਦੇ ਹੋਏ ਪੰਜਾਬ ਸਰਕਾਰ ਦਾ ਪੁਤਲਾ ਫੂਕ ਕਿਸਾਨਾਂ ਦੇ ਨਾਲ ਇਕਜੁੱਟਤਾ ਜ਼ਾਹਰ ਕੀਤੀ। ਬੇਰੋਜ਼ਗਾਰ ਸਾਂਝੇ ਮੋਰਚੇ ਦੇ ਕਨਵੀਨਰ ਰਮਨ ਕੁਮਾਰ ਮਲੋਟ ਅਤੇ ਹਰਜਿੰਦਰ ਚੁਨੀਰ ਦੀ ਅਗਵਾਈ ਦੇ ਵਿੱਚ ਬੇਰੋਜ਼ਗਾਰਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਲੈ ਕੇ ਸਥਾਨਕ ਬਾਜ਼ਾਰ 'ਚ ਮਾਰਚ ਕਰਨ ਉਪਰੰਤ ਬੱਸ ਸਟੈਂਡ ਹੁੰਦੇ ਹੋਏ ਬੱਤੀਆਂ ਵਾਲੇ ਚੌਂਕ ਨੇੜੇ ਪੁਤਲਾ ਫੂਕਿਆ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਦੇਖੋ, ਇੱਥੋਂ ਦੀ ਪੰਜਾਬ ਸਰਕਾਰ ਜਿਹੜੀ ਕਿ ਹਰ ਵਰਗ ਦੇ ਨਾਲ ਧੱਕਾ ਕਰਦੀ ਆ ਰਹੀ ਹੈ, ਪਿਛਲੇ ਦਿਨੀ ਜੋ ਪਰਸੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਪਣੇ ਸਾਥੀਆਂ ਦੇ ਝੂਠੇ ਪਰਚੇ ਕੀਤੇ ਹੋਏ ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਜੋ ਧਰਨਾ ਲਾਉਣ ਜਾ ਰਹੇ ਸੀ, ਤਾਂ ਅਲੱਗ-ਅਲੱਗ ਜਗ੍ਹਾ ਦੇ ਉੱਪਰ ਪੰਜਾਬ ਤੇ ਪੁਲਿਸ ਵੱਲੋਂ ਭਾਰੀ ਤਸ਼ੱਦਦ ਕੀਤਾ ਗਿਆ ਉਹਨਾਂ ਤੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ। ਉਸ ਦੇ ਗੁੱਸੇ ਦੇ ਵਜੋਂ, ਰੋਸ ਵਜੋਂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਕਿਸਾਨਾਂ ਦੇ ਉਸ ਪ੍ਰਦਰਸ਼ਨ ਦੀ ਹਮਾਇਤ ਕਰਦੇ ਹੋਏ ਅੱਜ ਮੁੱਖ ਮੰਤਰੀ ਦਾ ਇਸ ਲਾਈਟਾਂ ਵਾਲੇ ਚੌਕ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ।
ਪੰਜਾਬ ਦਾ ਮੁੱਖ ਮੰਤਰੀ ਤਾਂ ਇਹ ਕਹਿੰਦਾ ਕਿ ਮੇਰਾ ਜਿਹੜਾ ਪੰਜਾਬ ਦੇ ਜਿੰਨੇ ਵੀ ਵਸਨੀਕ ਆ, ਬਹੁਤ ਸਾਰੇ ਸੌਖੇ ਆ, ਬਹੁਤ ਲੋਕ ਖੁਸ਼ ਆ ਸਾਡੇ ਤੋਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੇ ਖੁਸ਼ ਹੋਣ ਤਾਂ ਅਸੀਂ ਇੱਥੇ ਅੱਜ 46 ਦਿਨ ਹੋ ਚੁੱਕੇ ਆ, 47ਵਾਂ ਦਿਨ ਹੈ, ਇੱਥੇ ਸੰਗਰੂਰ ਡੀਸੀ ਦਫ਼ਤਰ ਪੱਕਾ ਧਰਨਾ ਲਾ ਕੇ ਬੈਠੇ ਹੋਏ ਆ। ਦੁੱਖ ਦੀ ਗੱਲ ਹੈ, ਸੰਗਰੂਰ ਦੇ ਵਿੱਚ ਇੰਨੇ ਐਮਐਲਏ ਹੋਣਗੇ, ਇਹਨਾਂ ਦੇ ਇੰਨੇ ਪ੍ਰਧਾਨ ਹੋਣਗੇ, ਮੁੱਖ ਮੰਤਰੀ ਦਾ ਇਹ ਜ਼ਿਲ੍ਹਾ ਹੈ, ਇੱਥੇ ਓਐਸਡੀ ਵੀ ਇੱਥੋਂ ਦੇ ਆ, ਪਰ ਹਜੇ ਤੱਕ ਕਿਸੇ ਨੇ ਸਾਡੀ ਸਾਰ ਨਹੀਂ ਲਈ, ਕਿਸੇ ਨੇ ਹਜੇ ਤੱਕ ਮੀਟਿੰਗ ਤੱਕ ਨਹੀਂ ਕੀਤੀ। ਇਹ ਹਾਲਾਤ ਜਿਹੜੇ ਪੰਜਾਬ ਦੇ ਜਿਹੜੇ ਬਣੇ ਹੋਏ ਆ।
ਅੱਜ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਫੂਕਿਆ, ਤੁਹਾਡੀ ਅਗਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ 'ਚ ਤੁਹਾਡੀ ਕੀ ਰਣਨੀਤੀ ਰਹੇਗੀ?
ਦੇਖੋ, ਅਸੀਂ 47 ਦਿਨ ਹੋ ਚੁੱਕੇ ਆ, ਆਖਰਕਾਰ ਸਾਡੇ ਵੀ ਸਬਰ ਦਾ ਬੰਨ ਟੁੱਟਦਾ ਜਾ ਰਿਹਾ ਹੈ। ਅੱਜ ਇੱਥੇ ਜਿਹੜਾ ਪੁਤਲਾ ਫੂਕਿਆ ਗਿਆ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਵੱਲੋਂ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੀ 14 ਫਰਵਰੀ ਨੂੰ ਇੱਕ ਪੂਰੇ ਸੂਬੇ ਦੀ ਕਾਲ ਦਿੱਤੀ ਹੋਈ ਹੈ, ਜਿਹਦੇ ਵਿੱਚ ਅਸੀਂ ਵੇਰਕਾ ਪਲਾਂਟ ਸੰਗਰੂਰ ਵਿੱਚ ਵੱਡੇ ਪੱਧਰ ਤੇ ਇੱਕ ਇਕੱਠ ਕਰਕੇ ਆਉਣ ਵਾਲੀ 14 ਤਰੀਕ ਨੂੰ ਸੰਗਰੂਰ ਜਿਹੜੀ ਸੀਐਮ ਦੀ ਰਿਹਾਇਸ਼ ਆ, ਉਸ ਵੱਲ ਮਾਰਚ ਕਰਦੇ ਹੋਏ ਕੋਠੀ ਦਾ ਘਿਰਾਓ ਕਰਾਂਗੇ ਔਰ ਉੱਥੇ ਓਨਾ ਚਿਰ ਮੋਰਚਾ ਚੱਲੂਗਾ ਜਿੰਨਾ ਚਿਰ ਮੁੱਖ ਮੰਤਰੀ ਮੀਟਿੰਗ ਕਰਨ ਦੇ ਲਈ ਮਜਬੂਰ ਨਹੀਂ ਹੋ ਜਾਂਦਾ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਤੁਹਾਡੀਆਂ ਬੇਰੁਜ਼ਗਾਰ ਸਾਂਝੇ ਮੋਰਚੇ ਦੀਆਂ ਮੰਗਾਂ ਹਨ ਕੀ?
ਸਾਡਾ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਆ, ਸਭ ਤੋਂ ਵੱਡੀ ਮੰਗ ਰੁਜ਼ਗਾਰ ਹੈ। ਸਾਨੂੰ ਰੁਜ਼ਗਾਰ ਚਾਹੀਦਾ। ਅਸੀਂ ਭਰਤੀ ਕਹਿੰਦੇ ਆ ਕਿ ਜਿਹੜੀ ਭਰਤੀ ਦਿੱਤੀ ਜਾਵੇ ਸਿੱਖਿਆ ਮਹਿਕਮੇ ਦੇ ਵਿੱਚ ਈਟੀਟੀ ਤੋਂ ਲੈ ਕੇ ਲੈਕਚਰਰ ਕੇਡਰ ਤੱਕ ਦੀ, ਚਾਹੇ ਮਾਸਟਰ ਕੇਡਰ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਵੀ ਹੋਵੇ ਭਰਤੀ। ਔਰ ਇਸ ਦੇ ਨਾਲ ਨਾਲ ਇੱਕ ਬੇਤੁਕੀ 55% ਦੀ ਸ਼ਰਤ ਜਿਹੜੀ ਲੱਗੀ ਹੋਈ ਹੈ ਮਾਸਟਰ ਕੇਡਰ ਤੇ, ਉਸ ਨੂੰ ਜਿਹੜਾ ਹੈਗਾ ਮੁੱਢੋਂ ਰੱਦ ਕੀਤਾ ਜਾਵੇ। ਜਿਹੜਾ ਇਸ ਮੁੱਖ ਮੰਤਰੀ ਆਪ ਮੂੰਹੋਂ ਐਲਾਨ ਕਰਦਾ ਸੀਗਾ ਉਮਰ ਹੱਦ ਛੋਟ ਦਾ, ਉਹ ਉਮਰ ਹੱਦ ਛੋਟ ਦੇ ਕੇ ਸਾਰਿਆਂ ਨੂੰ ਇੱਕ ਮੌਕਾ ਦਿੱਤਾ ਜਾਵੇ। ਲੈਕਚਰਾਰ ਦੀ ਜਿਹੜੀ ਵੱਡੀ ਭਰਤੀ ਜਿਹੜੀ ਰੱਦ ਕੀਤੀ 343, ਉਸ ਦੇ ਵਿੱਚ ਵਾਧਾ ਕਰਕੇ ਮਾਸਟਰ ਕੇਡਰ ਤੇ ਲੈਕਚਰਾਰ ਵੱਡੀ ਗਿਣਤੀ ਦੇ ਵਿੱਚ ਭਰਤੀ ਦਿੱਤੀ ਜਾਵੇ। ਆਰਟ ਐਂਡ ਕਰਾਫਟ ਦੀਆਂ 250 ਪੋਸਟਾਂ ਦਾ ਇੱਕ ਇਸ਼ਤਿਹਾਰ ਦਿੱਤਾ ਸੀ, ਸਭ ਕੁਝ ਪੂਰਾ ਹੋ ਚੁੱਕਿਆ, ਉਹਦਾ ਸਿਰਫ ਪੇਪਰ ਲੈਣਾ ਬਾਕੀ ਹੈ। ਉਸ ਆਰਟ ਐਂਡ ਕਰਾਫਟ ਭਰਤੀ ਦਾ ਪੇਪਰ ਲੈ ਕੇ ਉਹਨੂੰ ਪੂਰਾ ਕੀਤਾ ਜਾਵੇ ਤੇ ਮਲਟੀਪਰਪਸ ਹੈਲਥ ਵਰਕਰ ਮੇਲ ਦੀ ਜੋ ਇਹਨਾਂ ਦੇ ਸਿਹਤ ਮੰਤਰੀ ਨੇ ਵਾਅਦਾ ਕੀਤਾ ਸੀ ਕਿ ਬਹੁਤ ਜਲਦੀ ਉਮਰ ਹੱਦ ਛੋਟ ਦੇ ਕੇ ਨਵੀਂ ਭਰਤੀ ਦੇਣ ਜਾ ਰਿਹਾ, ਉਹ ਭਰਤੀ ਜਿਹੜੀ ਨਵੀਂ ਦਾ ਇਸ਼ਤਿਹਾਰ ਜਲਦੀ ਜਾਰੀ ਕੀਤਾ ਜਾਵੇ।
ਮੁੱਖ ਮੰਤਰੀ ਪੰਜਾਬ ਆਪਦੀਆਂ ਸਟੇਜਾਂ ਤੋਂ ਇਹ ਅਨਾਉਂਸ ਕਰਦੇ ਆ ਕਿ ਮੈਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਬਹੁਤ ਹਜ਼ਾਰਾਂ ਦੇ ਵਿੱਚ ਨੌਕਰੀ ਦੇ ਦਿੱਤੀ, ਤੇ ਤੁਸੀਂ ਫਿਰ ਵੀ ਨੌਕਰੀ ਮੰਗ ਰਹੇ ਹੋ।
ਸਾਨੂੰ ਜੇਕਰ ਉਹ ਨੌਕਰੀ ਉਹ ਦੇ ਦਿੱਤੀ, ਅਸੀਂ ਖੁੱਲੀ ਚੈਲੰਜ ਹਰ ਵੀ ਡਿਬੇਟ ਦੇ ਵਿੱਚ ਅਸੀਂ ਕਰਦੇ ਹਾਂ, ਇੰਟਰਵਿਊ ਜਿਹੜੀ ਦਿੰਨੇ ਆ, ਅਸੀਂ ਕੋਈ ਵੀ ਬਾਈਟ ਦਿੰਨੇ ਆ, ਤੇ ਇੱਥੋਂ ਦੇ ਜਿਹੜਾ ਹੈਗਾ ਅਸੀਂ ਫੇਰ ਅੱਜ ਚੈਲੰਜ ਕਰਦੇ ਹਾਂ ਕਿ ਜਿਹੜਾ ਮੁੱਖ ਮੰਤਰੀ ਜਾਂ ਇਹਨਾਂ ਦਾ ਕੋਈ ਵੀ ਸਾਡੇ ਨਾਲ ਲਾਈਵ ਡਿਬੇਟ ਕਰ ਲੇ, ਜੇ ਇੱਕ ਵੀ ਸਿੰਗਲ ਭਰਤੀ ਦਾ ਇਸ਼ਤਿਹਾਰ ਕਿਸੇ ਮਹਿਕਮੇ ਦੇ ਵਿੱਚ, ਸਾਡੇ ਸਿਹਤ ਦੇ ਵਿੱਚ ਦਿੱਤਾ ਹੋਵੇ ਜਾਂ ਸਿੱਖਿਆ ਦੇ ਵਿੱਚ ਦਿੱਤਾ ਹੋਵੇ।
ਧੰਨਵਾਦ ਜੀ।